ਗੱਲ ਤੁਰ ਕੇ ਨੇ। ਜੋਗੇ ਵਾਲੇ ਇਹ ਬਾਬੇ ਕਹਿੰਦੇ ਆ ਵੀ ਆਪਾਂ ਸਾਰੇ ਟਕਸਾਲ ਦੇ ਸਿੰਘ ਨਾ ਪੁਰਾਣੇ ਜਿੰਨੇ ਆਪਾਂ ਇਕੱਠੇ ਹੋਈਏ। ਭਾਈ ਵੀਰ ਸਿੰਘ ਵੀ ਮੁੱਦੋਕੇ ਵਾਲੇ ਜਿਉਂਦੇ ਸੀ, ਗਿਆਨੀ ਪੂਰਨ ਸਿੰਘ ਵੀ ਦਿੱਲੀ ਵਾਲੇ ਆਏ।
ਉਹ ਵੀ ਇਹਨਾਂ ਦੇ ਇੱਥੇ ਜ਼ਿਆਦੇ ਆਉਂਦੇ ਸੀ।
ਹਾਂਜੀ, ਮੈਂ ਕਿਹਾ ਜਦੋਂ ਤੁਸੀਂ ਹੁਕਮ ਕਰੋਗੇ ਆ ਜਾਵਾਂਗੇ। ਮੈਨੂੰ ਆਂਹਦੇ ਵੀ ਉੱਥੇ ਨਾ ਸੰਤ ਮੋਹਨ ਸਿੰਘ ਤਾਂ ਜਾਂਦੇ ਆਉਂਦੇ ਨਹੀਂ ਕਿਤੇ, ਆਪਾਂ ਉੱਥੇ ਚਲੇ ਚੱਲੀਏ। ਮੈਂ ਕਿਹਾ ਜੀ ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਜਿੱਥੇ ਆਖੋਗੇ ਆ ਜਾਵਾਂਗੇ, ਪਰ ਅਗਲਾ ਕੋਈ ਮਾੜਾ ਚੰਗਾ ਬੋਲੇ ਫਿਰ ਸੋਭਾ ਨਹੀਂ ਪਾਈਦੀ। ਕਹਿੰਦੇ ਨਹੀਂ ਕੋਈ ਗੱਲ ਨਹੀਂ, ਉਹਨਾਂ ਨਾਲ ਅਸੀਂ ਗੱਲ ਕਰ ਲੈਂਦੇ ਹਾਂ। ਮੈਨੂੰ ਆਂਹਦੇ ਅਸੀਂ ਉਹਨਾਂ ਨਾਲ ਗੱਲ ਕਰ ਲਈ ਆ, ਉਹ ਕਹਿੰਦੇ ਕੋਈ ਗੱਲ ਨਹੀਂ ਆ ਜਾਣ ਇੱਥੇ, ਸਾਨੂੰ ਕੀ ਇਤਰਾਜ਼ ਆ, ਕੋਈ ਗੱਲ ਨਹੀਂ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਅਸੀਂ ਆ ਜਾਵਾਂਗੇ। 12 ਕੁ ਵਜੇ ਸਾਰਿਆਂ ਨੂੰ ਸੱਦਿਆ ਸੀ ਤੇ ਅਸੀਂ ਇੱਕ ਪ੍ਰੋਗਰਾਮ ਤੋਂ ਆਏ ਤੇ ਸਾਨੂੰ ਗਰਮੀਆਂ ਦਾ ਦਿਨ ਸੀ, 12:30 ਵੱਜ ਗਏ। ਉਹ ਜੋਗੇ ਵਾਲੇ ਬਾਬੇ ਨਾਲ ਦਰਖਤ ਦੇ ਥੱਲੇ ਟਾਹਣੀ 'ਚ ਫੜ ਕੇ ਖਲੋਤੇ, ਇੱਕ ਨਾਲ ਉਹਨਾਂ ਦਾ ਸੇਵਾਦਾਰ ਖਲੋਤਾ। ਇਹ ਬੂਹਾ ਨਾ ਖੋਲ੍ਹਣ ਹਾਲ ਦਾ, ਹਾਲ 'ਚ ਹੀ ਬਹਿਣਾ ਸੀ। ਹੋਰ ਵੀ ਆ, ਦੂਜਾ ਵੀ ਆ, ਤਾਂ ਅਸੀਂ ਵੀ ਆ। ਕਿਸੇ ਨੇ ਨਾ ਕੋਈ ਪਾਣੀ ਪੁੱਛੇ ਨਾ। ਮੈਂ ਕਿਹਾ ਜੀ ਇੱਥੇ ਖਲੋਤੇ ਜੇ? ਕਹਿੰਦੇ ਜੋ ਬੂਹੇ ਨਹੀਂ ਖੋਲ੍ਹਣ ਡਏ। ਤੇ ਮੈਂ ਕਿਹਾ ਤੁਸੀਂ ਤਾਂ ਅਸੀਂ ਟਾਈਮ ਲਿਆ ਉਹਨਾਂ ਤੋਂ। ਤੇ ਮੈਂ ਕਿਹਾ ਚਲੋ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਰਲ ਮਿਲ ਕੇ ਵੀ ਅਸੀਂ ਕੋਈ ਲੈ ਚੱਲੇ ਹਾਂ ਇੱਥੋਂ। ਉਹ ਕਹੇ ਕੋ ਆ ਕੇ ਰੌਲਾ ਜਿਹਾ ਪਾ ਕੇ ਜੋ ਹਾਲ ਖੁਲਵਾਇਆ ਤੇ ਆਪੇ ਦਰੀਆਂ ਦੁਰੀਆਂ ਸੁੱਟ ਕੇ ਅਸੀਂ ਉਹ ਅੰਦਰ ਹੀ ਪਈਆਂ ਸੀ ਉੱਥੇ, ਅਸੀਂ ਬਹਿ ਗਏ। ਉਹ ਸਾਰੇ ਗਿਆਨੀ ਵੀਰ ਸੋਰੀ, ਗਿਆਨੀ ਪੂਰਨ ਸੋਰੀ, ਸਾਰੇ ਪੁਰਾਣੇ ਸਿੰਘ ਰੰਧਾਵੇ ਵਾਲੇ ਵੀ ਆਏ, ਔਰ ਗੁਰਮੀਤ ਸੋਰੀ ਆ, ਉਹ ਖੋਸੇ ਵਾਲੇ ਉਹ ਵੀ ਆਏ, ਸਾਰੇ ਹੋਰ ਵੀ ਆਏ। 20-25 ਜਾਣੇ ਸਨ ਪੁਰਾਣੇ ਸਾਰੇ ਸਿੰਘ, ਸੋਧੀ ਹੋਰੀਂ ਵੀ ਆਏ।
ਅੱਛਾ।
ਤੇ ਉਹ ਉੱਥੇ ਮੀਟਿੰਗਾਂ ਮੂਟਿੰਗਾਂ ਵਿਚਾਰਾਂ ਸਾਡੀਆਂ ਚੱਲਦੀਆਂ ਰਹੀਆਂ ਇਸ ਸੰਬੰਧ 'ਚ। ਇਹ ਕੋ ਅਸੀਂ ਸ਼ਾਮ ਨੂੰ ਫਿਰ ਕਥਾ ਕਰਨ ਜਾਣਾ, ਇਹ ਕੋ ਬੂਹਾ ਗਾਂਹ ਨਿਆਂ ਨਾ ਦੇਣ ਅਗਲੇ, ਹਾਲ ਤੋਂ ਪਰਾਂ ਉਹਨਾਂ ਦੇ ਕਮਰੇ ਨੇ।
ਹਾਂਜੀ, ਹਾਂਜੀ।
ਉਹ ਮੈਂ 4 ਕੁ ਵੱਜ ਗਏ, ਮੈਂ ਕਿਹਾ ਜੀ ਸਾਨੂੰ ਤਾਂ ਫਿਰ ਛੁੱਟੀ ਦੇ ਦਿਓ, ਜੇ ਉਹਨਾਂ ਨਹੀਂ ਮਿਲਣਾ ਤਾਂ ਅਸੀਂ। ਓਨੇ ਚਿਰ ਨੂੰ ਸੁਨੇਹਾ ਆ ਗਿਆ ਵੀ ਦਰਵਾਜ਼ਾ ਖੁੱਲ੍ਹ ਗਿਆ, ਆ ਜਾਓ ਜੀ, ਆ ਜਾਓ ਜੀ। ਚਲੋ, ਅਸੀਂ ਚਲੇ ਗਏ। ਮੈਂ ਪਿਛਾਂਹ ਪਿਛਾਂਹ ਰਿਹਾ ਵੀ ਐਵੇਂ ਗਾਂਹ ਹੋ ਗਏ, ਐਵੇਂ ਕੋਈ ਮਾੜੀ ਚੰਗਾ ਅਗਲਾ ਬੋਲੇ, ਕਿਸੇ ਘਰ ਆ ਗਏ। ਸਾਰਿਆਂ ਫਤਿਹ ਬੁਲਾਈ, ਉਹ ਖੇਸ ਜਿਹਾ ਦਾ ਥੱਲੇ ਵਿਛਾਇਆ, ਉੱਤੇ ਇੱਕ ਉਹ ਜਿਹਾ ਲਿਆ ਸਧਾਰਨ ਜਿਹੇ ਕੱਪੜੇ, ਮੰਜੇ ਤੇ ਲੰਮੇ ਪਏ, ਹੋਰ ਮੰਜੇ ਡਾਹ ਤੇ, ਕੁਰਸੀਆਂ ਡਾਹ ਤੀਆਂ, ਸਾਰਿਆਂ ਫਤਿਹ ਬੁਲਾਈ, ਮੈਂ ਵੀ ਗਾਂਹ ਹੋ ਕੇ ਫਤਿਹ ਬੁਲਾਈ। ਉਹਨਾਂ ਦੱਸਿਆ ਕੌਣ ਜੇ ਇਹ? ਗਿਆਨੀ ਰਾਮਸੁਰੀ ਸਿੰਘ ਸਾਹਿਬ ਜਿਹੜੇ ਰਹੇ ਜੀ, ਹੁਣ ਸੇਵਾ ਕਰ ਰਹੇ ਨੇ, ਜਿਹੜੀ ਸੰਤ ਕਰਤਾਰ ਸਿੰਘ ਦੇ ਭਤੀਜੇ ਨੇ ਜੀ। ਅੱਛਾ ਜੀ, ਅੱਛਾ ਜੀ, ਕਹਿਣਾ ਮਾੜਾ ਸ਼ਬਦ ਨਹੀਂ ਬੋਲਿਆ ਮੈਂ। ਉਹ ਨਾ ਹੁਣ ਜਨੇਰੀਆਂ ਰਹਿੰਦੇ ਆ ਸੰਤਾਂ ਦੇ ਕੋਲ, ਉਹ ਦੂਜਿਆਂ ਕੋਲ। ਸਿੰਘ ਉਹ ਜੋਗੇ ਵਾਲੇ ਰਹਿੰਦਾ ਸੀ, ਉਹਦਾ ਨਾਂ ਕੀ ਆਪਣਾ ਜਿਹੜਾ ਜਨੇਰੀਆਂ ਚਲਾ ਗਿਆ ਹੋਣਾ?
ਸਤਨਾਮ ਸਿੰਘ ਗਿਆਨੀ।
ਹਾਂ?
ਗਿਆਨੀ ਸਤਨਾਮ ਸਿੰਘ।
ਗਿਆਨੀ ਸਤਨਾਮ ਸਿੰਘ। ਉਹ ਬਹੁਤਾ ਉਤਾਵਲਾ ਸੀ। ਉਹ ਕਹਿੰਦਾ ਵੀ ਗਾਂਹ ਹੋ ਕੇ ਬਾਬਾ ਜੀ ਵੀ ਫਲਾਣੀ ਗੱਲ ਫਲਾਣੀ, ਇੱਥੇ ਜਪਜੀ ਸਾਹਿਬ ਚੋਂ ਕੋਈ ਜਾਪ ਸਾਹਿਬ ਚੋਂ ਪੁੱਛਣ ਲੱਗ ਪਿਆ। ਉਹਨਾਂ ਨੂੰ ਜਵਾਬ ਦੇਣ ਦੀ ਬਜਾਏ ਕਹਿੰਦੇ ਕਿ ਤੈਨੂੰ ਵਿਆਕਰਨ ਆਉਂਦਾ?
ਅੱਛਾ ਜੀ।
ਮੈਂ ਕਿਹਾ ਵੀ ਆਹ ਤਾਂ ਗੱਲ ਚੰਗੀ ਹੈ ਵੀ ਉਹ ਜਿਹਨੇ ਜਪਜੀ ਸਾਹਿਬ ਉਹ ਹੀ ਪੜ੍ਹੇ ਜਿਹੜਾ ਪਹਿਲਾਂ ਵਿਆਕਰਨ ਪੜ੍ਹੇ। ਵੀ ਜਿਹੜਾ ਕੋਈ ਪਾਠ ਪੁੱਛਦਾ ਤੁਸੀਂ ਉਹ ਦੱਸੋ, ਸਿਆਣੇ ਬੰਦੇ ਜੇ ਤੁਸੀਂ। ਵਿਆਕਰਨ ਤੋਂ ਚਲੋ ਗੱਲ ਵੱਖਰੀ ਆ, ਤੁਸੀਂ ਪੜ੍ਹੇ ਜੇ ਤੁਸੀਂ ਗੱਲ ਵੱਖਰੀ।
ਹਾਂਜੀ।
ਉਹਨੂੰ ਕੋਈ ਨਿਆਂ ਨਾ ਦਿੱਤਾ। ਰੌਲਾ ਮੇਨ ਜਿਹੜਾ ਇਹ ਸੀ ਵੀ ਇਹਨਾਂ ਨੇ ਪਹਿਲੋਂ ਗੁਟਕੇ ਛਾਪੇ ਨੇ ਜਿਹੜੇ ਸੰਤ ਮੋਹਨ ਸਰਾਂ ਨੇ, ਉਹ ਛਾਪੇ ਹੀ ਰਹਿਰਾਸ ਹਰ ਜੁਗ ਜੁਗ ਭਗਤੋ ਪਾਇਆ ਤੋਂ।
ਹਾਂਜੀ ਹਾਂਜੀ ਹਾਂਜੀ।
ਜਿਹੜੇ ਹੁਣ ਗੁਟਕੇ ਛਾਪੇ ਨਾ ਮਗਰੋਂ ਇਹਨਾਂ ਨੇ, ਉਹ ਇਹਨਾਂ ਨੇ ਛਾਪੇ ਦੁੱਖ ਦਾਰੂ ਸੁਖ ਰੋ ਪਾਇਆ, ਉਹ ਹਰ ਜੁਗ ਜੁਗ ਵਾਲਾ ਕੱਟ ਦਿੱਤਾ।
ਹਾਂਜੀ।
ਅੱਛਾ, ਕੱਟ ਹੀ ਦਿੱਤਾ।
ਇਸ ਮਸਲੇ ਤੇ ਇਕੱਠੇ ਬਹੁਤਾ ਤੇ ਇਹ ਮਸਲਾ ਸੀ। ਉਹ ਇਹਨਾਂ ਕਹਿੰਦੇ ਵੀ ਤੁਸੀਂ ਹੁਣ ਜਿਹੜੇ ਹੁਣ ਬਾਬਾ ਜੀ ਰਹਿਰਾਸ ਵਾਲੇ ਗੁਟਕੇ ਨੇ ਉਹ ਤੁਸੀਂ ਛਾਪ।